Swarn Singh Tehna ਜੀ, ਤੁਹਾਡਾ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ ਜੀ।
ਬੜੀ ਮਿਹਰਬਾਨੀ ਨਾਗਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ। ਤੇ ਆਮ ਆਦਮੀ ਪਾਰਟੀ ਤੋਂ ਜਿਹੜੀ ਗੱਲ ਚੱਲ ਰਹੀ ਸੀ ਪਿਛਲੇ ਕੁਝ ਦਿਨਾਂ ਤੋਂ ਕਿ ਰਾਜ ਸਭਾ ਦਾ ਮੈਂਬਰ ਬਣਾਇਆ ਜਾ ਸਕਦਾ ਹੈ ਅਰਵਿੰਦ ਕੇਜਰੀਵਾਲ ਨੂੰ, ਤੇ ਉਧਰੋਂ ਰਾਜ ਸਭਾ ਦਾ ਇੱਕ ਮੈਂਬਰ ਹੈ ਸੰਜੀਵ, ਜਿਸ ਨੂੰ ਲੁਧਿਆਣਾ ਵੈਸਟ ਦੀ ਬਾਈ ਇਲੈਕਸ਼ਨ ਵਿਧਾਨ ਸਭਾ ਦੀ ਲੜਾਈ ਜਾ ਰਹੀ ਹੈ ਤੇ ਸੀਟ ਖਾਲੀ ਹੋ ਜਾਏਗੀ ਫਿਰ ਤਾਂ।
ਦੇਖੋ, ਪਹਿਲੀ ਗੱਲ ਤਾਂ ਨਾਗਰ ਸਾਹਿਬ ਗੱਲ ਇਹ ਹੈ ਵੀ ਹਾਲੇ ਤੱਕ ਨਾ ਜ਼ਿਮਨੀ ਚੋਣ ਵਾਸਤੇ ਤਰੀਕ ਦਾ ਐਲਾਨ ਨਹੀਂ ਹੋਇਆ, ਪਰ ਆਮ ਆਦਮੀ ਪਾਰਟੀ ਨੇ ਕਾਹਲੇ ਕਦਮੀ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ। ਕੋਈ ਹਾਲੇ ਤਰੀਕ ਨਹੀਂ ਤੈਅ ਹੋਈ ਵੀ ਅਗਲੇ ਮਹੀਨੇ ਵੋਟਾਂ ਪੈਣੀਆਂ, ਕਿੰਨੀ ਤਰੀਕ ਨੂੰ ਵੋਟਾਂ ਪੈਣੀਆਂ, ਤਿੰਨ ਮਹੀਨੇ ਠਹਿਰ ਕੇ ਵੋਟਾਂ ਪੈਣੀਆਂ, ਪਰ ਇਹਨਾਂ ਨੇ ਆਪਦਾ ਬੰਦਾ ਐਲਾਨ ਦਿੱਤਾ ਵੀ ਭਾਈ ਅਸੀਂ ਸੁਰਖਰੂ ਹਾਂ ਤੇ ਅਸੀਂ ਆਪਦੇ ਬੰਦੇ ਨੂੰ ਹੁਣੇ ਤੋਂ ਲੋਕਾਂ ਦੇ ਵਿੱਚ ਪਹੁੰਚ ਕਰਨ ਦੇ ਲਈ ਕਹਿ ਦਈਏ। ਸੰਜੀਵ ਅਰੋੜਾ ਪੰਜਾਬ ਦੇ ਵੱਲੋਂ ਰਾਜ ਸਭਾ ਦੇ ਮੈਂਬਰ ਆ। ਸੰਜੀਵ ਅਰੋੜਾ ਨੂੰ ਅੱਜ ਇਹ ਟਿਕਟ ਦੇ ਦਿੱਤੀ ਗਈ ਹੈ ਜ਼ਿਮਨੀ ਚੋਣ ਦੇ ਲਈ ਲੁਧਿਆਣਾ ਵੈਸਟ ਵਾਲੀ। ਗੁਰਪ੍ਰੀਤ ਸਿੰਘ ਗੋਗੀ ਦੀ ਮੌਤ ਦੇ ਕਰਕੇ ਇਹ ਸੀਟ ਖਾਲੀ ਹੋਈ ਸੀ। ਆਮ ਆਦਮੀ ਪਾਰਟੀ ਦੀ ਸੀਟ ਆ, ਪਰ ਗੋਗੀ ਦੇ ਪਰਿਵਾਰ ਨੂੰ ਪੁੱਛਿਆ ਦੱਸਿਆ ਵੀ ਨਹੀਂ ਗਿਆ। ਗੋਗੀ ਦਾ ਪਰਿਵਾਰ ਪਿਛਲੇ ਕਾਫੀ ਹਫ਼ਤਿਆਂ ਤੋਂ ਚਰਚਾ ਦੇ ਵਿੱਚ ਸੀ ਵੀ ਭਾਈ ਉਹ ਸਰਗਰਮ ਹੈਗਾ, ਪਰ ਉਹਨਾਂ ਦੀ ਕੋਈ ਪੁੱਛ ਪ੍ਰਤੀਤ ਨਹੀਂ ਹੋਈ। ਹੁਣ ਵੇਖਦੇ ਵੀ ਕੀ ਬਣਦਾ, ਪਰ ਅੱਜ ਅਸ਼ੋਕ ਪਰਾਸ਼ਰ ਪੱਪੀ ਜਿਹੜੇ ਵਿਧਾਇਕ ਆ, ਉਹਨਾਂ ਨੇ ਕਿਹਾ ਜੀ ਕਿ ਹੋ ਸਕਦਾ ਪਾਰਟੀ ਦੇ ਵੱਲੋਂ ਇਹਨਾਂ ਦੇ ਪਰਿਵਾਰ ਨੂੰ ਕਿਤੇ ਹੋਰ ਐਡਜਸਟ ਕੀਤਾ ਜਾਵੇ। ਅਗਲੀ ਗੱਲ ਇਹ ਆ ਵੀ ਕਨਸੂਆਂ ਇਸ ਗੱਲ ਦੀਆਂ ਜ਼ੋਰ ਫੜ ਗਈਆਂ ਵੀ ਜੇਕਰ ਸੰਜੀਵ ਅਰੋੜਾ ਜਿੱਤ ਜਾਂਦੇ ਆ ਤੇ ਉਸ ਤੋਂ ਬਾਅਦ ਸੀਟ ਉਹ ਖਾਲੀ ਕਰ ਦੇਣਗੇ, ਰਾਜ ਸਭਾ ਦੀ ਮੈਂਬਰੀ ਦਾ ਅਸਤੀਫਾ ਦੇ ਦੇਣਗੇ। ਫਿਰ ਮਨੀਸ਼ ਸਿਸੋਦੀਆ ਜਾਂ ਅਰਵਿੰਦ ਕੇਜਰੀਵਾਲ ਦੋਵਾਂ ਦੇ ਵਿੱਚੋਂ ਇੱਕ ਜਣਾ ਰਾਜ ਸਭਾ ਦਾ ਮੈਂਬਰ ਪੰਜਾਬ ਤੋਂ ਬਣ ਜਾਊਗਾ। ਸੋ ਇਸ ਗੱਲ ਦੇ ਉੱਤੇ ਵਿਵਾਦ ਵੀ ਛਿੜਿਆ, ਇਸ ਗੱਲ ਦੇ ਉੱਤੇ ਸਵਾਲ ਵੀ ਛਿੜੇ ਆ ਵੀ ਜਿਹੜੀ ਦਿੱਲੀ ਦੀ ਲੀਡਰਸ਼ਿਪ ਹੁਣ ਵਿਹਲੀ ਹੋਈ ਬੈਠੀ ਆ, ਇਹਨਾਂ ਨੂੰ ਪੰਜਾਬ ਦਾ ਆਖਰੀ ਸਹਾਰਾ ਵੀ ਹੁਣ ਸਾਨੂੰ ਪੰਜਾਬ ਹੀ ਝੱਲ ਸਕਦਾ। ਤੇ ਇਸ ਵਕਤ ਇਹ ਗੱਲ ਸੱਚੀ ਹੈ ਵੀ ਜਿਹੜੇ ਸੀਨੀਅਰ ਲੀਡਰ ਦਿੱਲੀ ਦੇ ਆਮ ਆਦਮੀ ਪਾਰਟੀ ਦੇ, ਉਹ ਪੰਜਾਬ ਦੇ ਵਿੱਚ ਆ ਰਹੇ ਤੇ ਜਾ ਰਹੇ ਆ, ਤੇਲ ਤੇ ਤੇਲ ਦੀ ਧਾਰ ਦੇਖ ਰਹੇ ਆ ਜੀ।
ਪਰ ਜੇ ਇਸ ਤਰ੍ਹਾਂ ਜਿਵੇਂ ਦੋਸ਼ ਲਾਇਆ ਜਾ ਰਿਹਾ ਹੈ ਜੀ ਕਿ ਜੇ ਸੰਜੀਵ ਅਰੋੜਾ ਇਹ ਬਾਈ ਇਲੈਕਸ਼ਨ ਜਿੱਤ ਲੈਂਦੇ ਨੇ ਤਾਂ ਉਹਨਾਂ ਨੂੰ ਕੈਬਨਿਟ ਮਿਨਿਸਟਰ ਵੀ ਬਣਾਇਆ ਜਾ ਸਕਦਾ ਹੈ ਇਸ ਬਦਲੇ ਕਿ ਉਹਨਾਂ ਨੂੰ ਰਾਜ ਸਭਾ ਲਈ ਜਾ ਰਹੀ ਹੈ ਉਹਨਾਂ ਕੋਲੋਂ।
ਬਿਲਕੁਲ ਜੀ ਬਿਲਕੁਲ, ਇਹ ਗੱਲ ਸੌ ਫੀਸਦੀ ਸਹੀ ਆ। ਤੁਸੀਂ ਦੇਖੋ ਅੱਜ ਬਿਹਾਰ ਦੇ ਵਿੱਚ ਵੋਟਾਂ ਪੈਣ ਦੇ ਵਿੱਚ ਸੱਤ ਮਹੀਨੇ ਰਹਿ ਗਏ। ਜੇ ਸੱਤ ਮਹੀਨੇ ਪਹਿਲਾਂ ਉਹ ਅੱਜ ਮੰਤਰੀ ਮੰਡਲ ਦੇ ਵਿੱਚ ਵਿਸਥਾਰ ਕਰ ਸਕਦੇ ਆ, ਤਾਂ ਪੰਜਾਬ ਦੇ ਵਿੱਚ ਤਾਂ ਭਾਈ ਹਰੇ ਪੌਣੇ ਦੋ ਸਾਲ ਪਏ ਆ, ਇਹ ਵੀ ਤਾਂ ਵਿਸਥਾਰ ਕਰਨਗੇ। ਇੱਕ ਇੱਕ ਮੰਤਰੀ ਕੋਲੇ ਕਈ ਕਈ ਮਹਿਕਮੇ, ਜਿੰਨੇ ਮਰਜ਼ੀ ਮਹਿਕਮੇ ਸੰਜੀਵ ਅਰੋੜੇ ਨੂੰ ਦੇ ਦਿਓ। ਸੋ ਪਹਿਲੀ ਗੱਲ ਤਾਂ ਵੀ ਜਿੱਤਣ, ਤੇ ਜੇ ਜਿੱਤ ਗਏ ਤਾਂ ਇਹ ਗੱਲ ਸੌ ਦੇ ਵਿੱਚੋਂ ਨੱਬੇ ਫੀਸਦੀ ਤੈਅ ਆ ਵੀ ਸੰਜੀਵ ਅਰੋੜੇ ਨੂੰ ਪੰਜਾਬ ਦੇ ਮੰਤਰੀ ਮੰਡਲ ਦੇ ਵਿੱਚ ਐਡਜਸਟ ਕੀਤਾ ਜਾਊਗਾ।
ਤੇ ਜਿਵੇਂ ਜਿਵੇਂ ਤੁਸੀਂ ਦੱਸਿਆ ਜੀ ਕਿ ਬਿਹਾਰ 'ਚ ਮੰਤਰੀ ਮੰਡਲ 'ਚ ਫੇਰ ਬਦਲ ਕੀਤਾ ਗਿਆ, ਸੱਤ ਮੰਤਰੀ ਲੈ ਲਏ ਨੇ ਜੀ ਬੀਜੇਪੀ ਦੇ।
ਬਿਲਕੁਲ ਜੀ ਬਿਲਕੁਲ, ਸੱਤ ਮੰਤਰੀ ਇਹਦੇ ਨਵੇਂ ਬਣਾਏ ਗਏ ਆ, ਇਹ ਸੱਤੇ ਹੀ ਬੀਜੇਪੀ ਦੇ ਵੱਲੋਂ ਆ। ਤੇ ਇਹ ਦੇਖੋ ਜੀ, ਸੱਤ ਮਹੀਨੇ ਰਹਿ ਗਏ ਉੱਥੇ ਬਿਹਾਰ ਦੇ ਵਿੱਚ ਵੋਟਾਂ ਪੈਣ ਦੇ ਵਿੱਚ। ਮੁੱਖ ਮੰਤਰੀ ਨਿਤੀਸ਼ ਕੁਮਾਰ ਆ, ਪਰ ਤਾਕਤਵਰ ਸਾਰਾ ਕੁਝ ਜਿਹੜਾ ਸਾਰਾ ਮਸਾਲਾ ਸਾਰੇ ਮਹਿਕਮੇ ਉਹ ਬੀਜੇਪੀ ਦੇ ਕੋਲੇ ਆ। ਮੰਤਰੀ ਇਹਨਾਂ ਦੇ ਵੱਧ ਆ, ਮੁੱਖ ਮੰਤਰੀ ਨਿਤੀਸ਼ ਕੁਮਾਰ ਆ। ਸੋ ਅੱਜ ਮੈਂ ਤਾਂ ਗਿਣਤੀ ਪੜ੍ਹ ਕੇ ਹੈਰਾਨ ਹੋ ਗਿਆ, ਭਾਜਪਾ ਦੇ ਇੱਕੀ ਮੰਤਰੀ ਆ, ਜਨਤਾ ਦਲ ਯੂਨਾਈਟਿਡ ਦੇ ਤੇਰਾਂ, ਇੱਕ ਹਮ ਪਾਰਟੀ ਤੋਂ ਆ ਤੇ ਇੱਕ ਆਜ਼ਾਦ ਵਿਧਾਇਕ ਜਿਹੜਾ ਜਿੱਤਿਆ ਸੀ ਉਹਨੂੰ ਮੰਤਰੀ ਮੰਡਲ 'ਚ ਲਿਆ ਗਿਆ ਸੀਗਾ। ਸੋ ਜਿਹੜੇ ਟੋਟਲ ਮੰਤਰੀ ਆ, ਛੱਤੀ ਮੰਤਰੀਆਂ ਦੇ ਵਿੱਚੋਂ ਇੱਕੀ ਮੰਤਰੀ ਤਾਂ ਹੁਣ ਬੀਜੇਪੀ ਦੇ ਬਣ ਚੁੱਕੇ ਆ। ਪਰ ਪਤਾ ਹੀ ਲੱਗਾ ਵੀ ਇਸ ਵੇਲੇ ਜਰਬਾਂ ਤਕਸੀਮਾਂ ਕਰਕੇ ਵੀ ਕਿਹੜੇ ਖੇਤਰ ਦੇ ਵਿੱਚ ਸਾਨੂੰ ਕਿਵੇਂ ਜਿੱਤ ਹਾਸਲ ਹੋ ਸਕਦੀ ਹੈ, ਕਿਹੜੇ ਭਾਈਚਾਰੇ ਨੂੰ ਅਸੀਂ ਕਿਵੇਂ ਸੰਨ ਲਾਉਣੀ ਆ। ਇਸ ਕਰਕੇ ਅੱਜ ਸੱਤ ਨਵੇਂ ਮੰਤਰੀ ਬਣਾਏ ਆ, ਸੱਤੇ ਦੇ ਸੱਤੇ ਨਿਤੀਸ਼ ਕੁਮਾਰ ਦੀ ਸਰਕਾਰ ਦੇ ਵਿੱਚ ਬੀਜੇਪੀ ਦੇ ਵੱਲੋਂ ਆ।
ਜੀ। ਤੇ ਉਧਰ ਕਿਸਾਨ ਆਗੂ ਡੱਲੇਵਾਲ ਦੀ ਹਾਲਤ ਲਗਾਤਾਰ ਵਿਗੜਦੀ ਜਾ ਰਹੀ ਹੈ ਜੀ।
ਬਿਲਕੁਲ ਜੀ, ਅੱਜ ਡੱਲੇਵਾਲ ਸਾਹਿਬ ਦੀ ਸਿਹਤ ਦੇ ਵਿੱਚ ਕਾਫੀ ਵਿਗਾੜ ਆ ਗਿਆ। ਖਬਰ ਇਹ ਆਈ ਹੈ ਜੀ ਕਿ ਉਹਨਾਂ ਨੂੰ ਇੱਕ ਸੌ ਤੇ ਚਾਰ ਡਿਗਰੀ ਬੁਖਾਰ ਹੋ ਗਿਆ। ਸਵੇਰ ਦੇ ਵੇਲੇ ਤੋਂ ਲੈ ਕੇ ਹੁਣ ਤੱਕ ਲਗਾਤਾਰ ਉਹਨਾਂ ਦੇ ਮੱਥੇ ਦੇ ਉੱਤੇ ਠੰਡੇ ਪਾਣੀ ਦੀਆਂ ਪੱਟੀਆਂ ਰੱਖੀਆਂ ਜਾ ਰਹੀਆਂ। ਉਹਨਾਂ ਦੀ ਤੰਦਰੁਸਤੀ ਦੇ ਲਈ ਅਸੀਂ ਕਾਮਨਾ ਕਰਦੇ ਹਾਂ। ਕਿਸਾਨਾਂ ਨੇ ਅੱਜ ਚਿੰਤਾ ਵੀ ਜ਼ਾਹਰ ਕੀਤੀ ਵੀ ਕਿਤੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਨਾ ਜਾਵੇ। ਅਸਲ ਦੇ ਵਿੱਚ ਗੱਲ ਨਾਗਰ ਸਾਹਿਬ ਇਹ ਆ ਵੀ ਡੱਲੇਵਾਲ ਸਾਹਿਬ ਆ ਜਿਹੜੇ, ਉਹਨਾਂ ਨੂੰ ਨਾ ਕਈ ਵਾਰੀ ਪੰਜ ਪੰਜ ਛੇ ਛੇ ਦਿਨ ਡ੍ਰਿਪ ਲੱਗਦੀ ਨੀ ਗੀ। ਅੱਜ ਚੁਹੱਤਰਵਾਂ ਸੌਰੀ ਚੁਰਾਨਵੇਂ ਦਿਨ ਹੋ ਗਏ ਆ ਜਦੋਂ ਉਹਨਾਂ ਨੇ ਕੁਝ ਖਾਧਾ ਨੀ ਗਾ। ਚੁਰਾਨਵੇਂ ਦਿਨ ਤੋਂ ਉਹ ਕੁਝ ਖਾਧੇ ਤੋਂ ਬਿਨਾਂ ਹੈਗੇ ਆ। ਡ੍ਰਿਪ ਲਾ ਕੇ ਗਲੂਕੋਜ਼ ਦੇ ਰਾਹੀਂ ਸ਼ਾਇਦ ਉਹਨਾਂ ਨੂੰ ਕੁਝ ਦਿੱਤਾ ਜਾਂਦਾ ਹੋਵੇ, ਪਰ ਗੱਲ ਹੈ ਵੀ ਸੱਤ ਸੱਤ ਦਿਨ, ਪੰਜ ਪੰਜ ਦਿਨ, ਛੇ ਛੇ ਦਿਨ ਉਹਨਾਂ ਦੀ ਬੋਡੀ ਦੇ ਵਿੱਚੋਂ ਨਾੜ ਨਹੀਂ ਲੱਭਦੀ। ਜੇ ਨਾੜ ਨਾ ਲੱਭੂਗੀ ਤਾਂ ਡ੍ਰਿਪ ਕਿੱਥੇ ਲੱਗੂਗੀ? ਸੋ ਇਸ ਕਰਕੇ ਗੈਪ ਵੀ ਪੈ ਜਾਂਦਾ ਵਿੱਚ ਡ੍ਰਿਪ ਲਾਉਣ ਦੇ। ਸੋ ਇਸ ਕਰਕੇ ਵੀ ਸ਼ਾਇਦ ਕਈ ਸਮੱਸਿਆਵਾਂ ਆਈਆਂ, ਪਰ ਅੱਜ ਸਵੇਰ ਦੇ ਵੇਲੇ ਤੋਂ ਲੈ ਕੇ ਤੇ ਹੁਣ ਤੱਕ ਉਹਨਾਂ ਨੂੰ ਇੱਕ ਸੌ ਚਾਰ ਡਿਗਰੀ ਬੁਖਾਰ ਹੈਗਾ ਜੀ।
ਤੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਕਾਕਾ ਕਹਿੰਦੇ ਪੰਜਾਬ ਆ ਰਹੇ ਨੇ ਜੀ।
ਹਾਂ ਬਿਲਕੁਲ ਜੀ, ਕਿਉਂਕਿ ਪੰਜਾਬ ਦੇ ਇੰਚਾਰਜ ਬਣਾਏ ਗਏ ਆ, ਇਹਨਾਂ ਨੂੰ ਪੰਜਾਬ ਦਾ ਇੰਚਾਰਜ ਲਾਇਆ ਗਿਆ ਕਾਂਗਰਸ ਦੇ ਵੱਲੋਂ, ਤੇ ਇਹਨਾਂ ਦੇ ਵੱਲੋਂ ਆ ਕੇ ਹੁਣ ਪਰਸੋਂ ਤੇ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਆ ਕੇ ਤੇ ਮੱਥਾ ਟੇਕਿਆ ਜਾਊਗਾ ਦਰਬਾਰ ਸਾਹਿਬ ਦੇ ਵਿੱਚ। ਇਸ ਤੋਂ ਬਾਅਦ ਇਹਨਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਕਾਂਗਰਸੀ ਆਗੂਆਂ ਨਾਲ ਮੀਟਿੰਗ ਕੀਤੀ ਜਾਊਗੀ। ਇਹਨਾਂ ਦੇ ਵੱਲੋਂ ਹੁਣ ਆ ਕੇ ਪੰਜਾਬ ਦੇ ਲੋਕਾਂ ਨੂੰ ਟੋਹ ਕੇ ਦੇਖਿਆ ਜਾਊਗਾ, ਪੰਜਾਬ ਦੇ ਨੇਤਾਵਾਂ ਨੂੰ ਟੋਹ ਕੇ ਦੇਖਿਆ ਜਾਊਗਾ ਵੀ ਪਾਰਟੀ ਖੜੀ ਕਿੱਥੇ ਜੇ ਆ। ਪਿਛਲੇ ਦਿਨੀ ਆਪਾਂ red fm ਦੇ ਉੱਤੇ ਖਬਰ ਸਾਂਝੀ ਕੀਤੀ ਸੀ ਵੀ ਇਹਨਾਂ ਨੂੰ ਮਿਲ ਕੇ ਆਏ ਨੇ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ, ਦਿੱਲੀ ਦੇ ਵਿੱਚ ਮਿਲ ਕੇ ਆਏ ਆ। ਤੇ ਕੱਲ ਆਪਾਂ ਗੱਲ ਕੀਤੀ ਸੀ ਵੀ ਭਾਈ ਜਦੋਂ ਵਿਧਾਨ ਸਭਾ ਦੇ ਸੈਸ਼ਨ ਦਾ ਆਖਰੀ ਦਿਨ ਸੀਗਾ ਤੇ ਉਦੋਂ ਭਗਵੰਤ ਮਾਨ ਨੇ ਤੰਜ਼ ਵੀ ਕੱਸਿਆ ਸੀਗਾ। ਉਹ ਕਹਿੰਦੇ ਜੀ ਸਾਡੀ ਪਾਰਟੀ ਦੇ ਉੱਤੇ ਕਾਂਗਰਸੀ ਕਹਿਣਗੇ ਇਹ ਦਿੱਲੀੋਂ ਪੁੱਛਦੇ ਆ, ਦਿੱਲੀ ਵਾਲੇ ਪੰਜਾਬ 'ਚ ਕਿਉਂ ਆਉਂਦੇ ਆ, ਦਿੱਲੀ ਵਾਲਿਆਂ ਦਾ ਪੰਜਾਬ ਦੇ ਵਿੱਚ ਕੀ ਆ। ਤੇ ਭਗਵੰਤ ਮਾਨ ਨੇ ਕਾਂਗਰਸੀਆਂ ਨੂੰ ਪੁੱਛਿਆ ਸੀ ਵੀ ਦੱਸੋ ਮੈਨੂੰ ਮਾੜਾ ਜਿਹਾ, ਭੂਪੇਸ਼ ਬਘੇਲ ਮੋਗੇ ਤੋਂ ਆ ਜਾਂ ਬਰਨਾਲੇ ਤੋਂ ਆ ਜੀ?
ਤੇ ਪੰਜਾਬ ਸਰਕਾਰ ਵੱਲੋਂ ਨਾਇਬ ਤਹਿਸੀਲਦਾਰ ਇੱਕ ਬਰਖਾਸਤ ਕੀਤਾ ਗਿਆ ਜੀ।
ਹਾਂ ਬਿਲਕੁਲ ਜੀ, ਪੰਜਾਬ ਦੀ ਸਰਕਾਰ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਬਹੁਤ ਵੱਡੇ ਪੱਧਰ ਦੇ ਉੱਤੇ ਤੇ ਜੰਗ ਲੜ ਰਹੇ ਹਾਂ, ਭ੍ਰਿਸ਼ਟਾਚਾਰ ਦੇ ਨਾਲ ਜੁੜੇ ਹੋਏ ਕਿਸੇ ਵੀ ਬੰਦੇ ਨੂੰ ਅਸੀਂ ਬਖਸ਼ ਨਹੀਂ ਰਹੇ। ਪੰਜਾਬ ਦੀ ਸਰਕਾਰ ਇਹ ਦਰਸਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਉਦਾਂ ਇਹ ਗੱਲ ਸੱਚੀ ਹੈ ਵੀ ਨੰਗੀ ਚਿੱਟੀ ਗੱਲ ਇਹ ਹੈ ਵੀ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਸਿਖਰਾਂ ਦੇ ਉੱਤੇ ਹੈਗਾ। ਮੋਹਾਲੀ ਜ਼ਿਲ੍ਹੇ ਦੇ ਵਿੱਚ ਰਹੇ ਨਾਇਬ ਤਹਿਸੀਲਦਾਰ ਵਰਿੰਦਰਪਾਲ ਸਿੰਘ ਧੂਤ, ਇਹਨੂੰ ਅੱਜ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ। ਇਹਦੇ ਉੱਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਦਸ ਹਜ਼ਾਰ ਤਿੰਨ ਸੌ ਪੈਂਹਠ ਕਨਾਲ ਉੱਨੀ ਮਰਲੇ ਸ਼ਾਮਲਾਟ ਦੀ ਜ਼ਮੀਨ ਆ ਜਿਹੜੀ, ਉਹਦੇ ਵਿੱਚ ਕੋਈ ਕਥਿਤ ਗੜਬੜੀ ਕਰਨ ਦਾ ਇੱਕ ਦੋਸ਼ ਲੱਗਾ ਹੈਗਾ। ਤੇ ਪਤਾ ਹੀ ਲੱਗਾ ਕਿ ਨਿਊ ਚੰਡੀਗੜ੍ਹ ਦੇ ਨਾਲ ਇਹ ਜੁੜੀ ਹੋਈ ਜਗ੍ਹਾ ਦਾ ਮਾਮਲਾ ਹੈਗਾ। ਈਡੀ ਨੇ ਇਹਦੀ ਕੁਝ ਦਿਨ ਪਹਿਲਾਂ ਹੀ ਤੇ ਕੇਸ ਦਰਜ ਕਰਕੇ ਅੱਠ ਕਰੋੜ ਦੀ ਪ੍ਰਾਪਰਟੀ ਵੀ ਅਟੈਚ ਕੀਤੀ ਸੀਗੀ ਤੇ ਕਰਪਸ਼ਨ ਦੇ ਕੇਸ ਦੇ ਵਿੱਚ ਪਿਛਲੇ ਦਿਨੀ ਆਪਾਂ ਜਾਣਦੇ ਹਾਂ ਮੁਕਤਸਰ ਸਾਹਿਬ ਦੇ ਡੀਸੀ ਨੂੰ ਵੀ ਬਰਖਾਸਤ ਕੀਤਾ ਗਿਆ ਸੀ। ਸੋ ਸੂਬੇ ਦੀ ਸਰਕਾਰ ਦਿੱਲੀ ਦੇ ਵਿੱਚੋਂ ਸਬਕ ਲੈ ਕੇ, ਕਿਉਂਕਿ ਕੇਜਰੀਵਾਲ ਦੀ ਇਮੇਜ ਕਿਉਂ ਖਰਾਬ ਹੋਈ ਹੈ, ਸ਼ਰਾਬ ਨੀਤੀ ਦੇ ਵਿੱਚ ਕਥਿਤ ਘਪਲੇਬਾਜ਼ੀ ਦੇ ਦੋਸ਼ ਲੱਗਣ ਕਰਕੇ, ਉਹ ਜਿਹੜੀ ਇਮੇਜ ਆ ਉਹ ਇਮੇਜ ਨੂੰ ਧੋਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਪੰਜਾਬ ਦੇ ਵਿੱਚ ਨਾ ਕਿਤੇ ਕੋਈ ਇਹੋ ਜਿਹੀ ਗੱਲ ਸ਼ੁਰੂ ਹੋ ਜਾਏ ਵੀ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਖਤਮ, ਭ੍ਰਿਸ਼ਟਾਚਾਰ ਖਤਮ, ਭ੍ਰਿਸ਼ਟਾਚਾਰ ਖਤਮ, ਅਸੀਂ ਆਹ ਗੱਲ ਕਰੀਏ ਜੀ।
ਹੂੰ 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 ਤੇ ਉਧਰ ਪੰਜਾਬ ਕੈਬਨਿਟ ਦੀ ਜਿਹੜੀ ਪਹਿਲੀ ਮੀਟਿੰਗ ਹੋਈ ਸੀ ਬੜੇ ਮਹੀਨਿਆਂ ਬਾਅਦ ਹੋਈ, ਤੇ ਹੁਣ ਕਹਿੰਦੇ ਕੱਲ੍ਹ ਨੂੰ ਫੇਰ ਹੋ ਰਹੀ ਹੈ ਜੀ।
ਹਾਂ ਬਿਲਕੁਲ ਜੀ, ਮੀਟਿੰਗ ਕੱਲ੍ਹ ਨੂੰ ਫੇਰ ਹੋਣੀ ਹੈ। ਹੁਣ ਇਸ ਮੀਟਿੰਗ ਦੇ ਵਿੱਚ ਸਮਾਂ ਤਾਂ ਰੱਖਿਆ ਗਿਆ ਜੀ ਬਾਰਾਂ ਵਜੇ ਦੁਪਹਿਰ ਦਾ, ਪਰ ਮਸਲੇ ਦੇ ਵਿੱਚ ਪਤਾ ਨਹੀਂ ਕਿਹੜੇ ਕਿਹੜੇ ਵਿਚਾਰੇ ਜਾਣਗੇ। ਚਲੋ ਉੱਦਾਂ ਵੈਸੇ ਚਾਹੀਦੀ ਵੀ ਆ ਮੀਟਿੰਗ, ਹੋਣੀ ਵੀ ਚਾਹੀਦੀ ਆ, ਮੀਟਿੰਗ ਦੇ ਵਿੱਚ ਮਸਲੇ ਵੀ ਹੱਲ ਹੋਣੇ ਚਾਹੀਦੇ ਆ, ਮੀਟਿੰਗ ਦੇ ਵਿੱਚ ਮਹੱਤਵਪੂਰਨ ਨੁਕਤੇ ਵੀ ਵਿਚਾਰਨੇ ਚਾਹੀਦੇ ਆ, ਪਰ ਮੀਟਿੰਗ ਕੱਲ੍ਹ ਨੂੰ ਹੋਊਗੀ ਜੀ ਇਹ।
ਤੇ ਉਧਰ ਸਰਨਾ ਸਾਹਿਬ ਨੇ ਦੋਸ਼ ਲਾਏ ਨੇ ਜੀ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਉੱਤੇ, ਤੇ ਹਰਪ੍ਰੀਤ ਸਿੰਘ ਉਹਨਾਂ ਨੇ ਮੋੜਵਾਂ ਜਵਾਬ ਵੀ ਦੇ ਦਿੱਤਾ ਹੈ।
ਹਾਂ ਬਿਲਕੁਲ ਜੀ, ਸਰਨਾ ਹੋਰਾਂ ਨੇ ਤੇ ਬਾਕੀ ਕਈ ਹੋਰਨਾਂ ਲੋਕਾਂ ਨੇ ਸਮੇਂ-ਸਮੇਂ ਤੇ ਦੋਸ਼ ਲਾਏ ਆ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਉੱਤੇ ਕਾਫੀ ਦੋਸ਼ ਲੱਗੇ ਆ। ਕਿਸੇ ਨੇ ਇਹ ਗੱਲ ਕਹੀ ਜੀ ਕਿ ਇਹ ਤਾਂ ਬਹਿਰੀਨ ਜਾਣ ਵੇਲੇ ਨਾਲ ਇੱਕ ਔਰਤ ਵੀ ਲੈ ਕੇ ਜਾਂਦੇ ਸੀ, ਕਿਸੇ ਨੇ ਕੋਈ ਦੋਸ਼ ਲਾਇਆ, ਕਿਸੇ ਨੇ ਕੋਈ ਦੋਸ਼ ਲਾਇਆ। ਹਾਲਾਂਕਿ ਅਸੀਂ ਇਹਨਾਂ ਦੋਸ਼ਾਂ ਦੀ ਪੁਸ਼ਟੀ ਨਹੀਂ ਕਰਦੇ ਵੀ ਪਤਾ ਨਹੀਂ ਵਿਚਲੀ ਸੱਚਾਈ ਕੀ ਹੈ, ਇਹ ਸ਼ਰੀਕੇਬਾਜ਼ੀ ਵਾਲੀਆਂ ਗੱਲਾਂ ਹੀ ਆ ਕਿ ਸੱਚੀਆਂ ਹੈਗੀਆਂ। ਪਰ ਹੁਣ ਪਰਮਜੀਤ ਸਿੰਘ ਸਰਨਾ ਨੇ ਵੀ ਦੋਸ਼ ਲਾਏ ਆ, ਉਹ ਕਹਿੰਦੇ ਵੀ ਦੇਖੋ ਇਹਨਾਂ ਦਾ ਕਿਰਦਾਰ ਇਹੋ ਜਿਹਾ ਸੀਗਾ। ਪਰ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ ਕਿ ਮੇਰੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਦੇ ਮੇਰੇ ਉੱਤੇ ਕੋਈ ਦੋਸ਼ ਲਾਉਂਦੇ ਆ, ਕਦੇ ਮੇਰੇ ਉੱਤੇ ਔਰਤਾਂ ਵਾਲਾ ਦੋਸ਼ ਲਾਉਂਦੇ ਆ, ਕਦੇ ਮੇਰੇ ਉੱਤੇ ਸਾਂਢੂ ਵਾਲਾ ਦੋਸ਼ ਲਾਉਂਦੇ ਆ, ਕਦੇ ਮੇਰੇ ਪਰਿਵਾਰ ਦੇ ਬਾਕੀ ਜੀਆਂ ਤੱਕ ਜਾਂਦੇ ਆ, ਕਦੇ ਮੇਰੇ ਭਾਜਪਾ ਨਾਲ ਸੰਬੰਧ ਹੋਣ ਤੇ ਦੋਸ਼ ਲਾਉਂਦੇ ਆ। ਉਹ ਕਹਿੰਦੇ ਜਦੋਂ ਮੈਂ ਬਹਿਰੀਨ ਦੇ ਵੱਲ ਗਿਆ ਸੀ ਤਾਂ ਨਾਲ ਮੇਰੇ ਦੁਬਈ ਦੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਵੀ ਗਏ ਸੀ ਤੇ ਬਹਿਰੀਨ ਦੀ ਸੰਗਤ ਤੇ ਉੱਥੋਂ ਦੇ ਗੁਰਦੁਆਰਿਆਂ ਦੇ ਪ੍ਰਬੰਧਕ ਹੀ ਜਾਣਦੇ ਆ ਕਿ ਗਿਆਨੀ ਹਰਪ੍ਰੀਤ ਸਿੰਘ ਇਕੱਲਾ ਆਇਆ ਸੀ, ਮੇਰੇ ਨਾਲ ਕੋਈ ਔਰਤ ਨਹੀਂ ਗਈ ਸੀ, ਮੇਰੇ ਨਾਲ ਕੋਈ ਵੀ ਜਨਾਨੀ ਨਹੀਂ ਸੀ ਗਈ।
ਹੂੰ ਹੂੰ ਤੇ ਉਧਰ ਪ੍ਰਤਾਪ ਸਿੰਘ ਬਾਜਵਾ ਨੇ ਫੇਰ ਘੇਰਾ ਪਾਇਆ ਜੀ ਆਮ ਆਦਮੀ ਪਾਰਟੀ ਨੂੰ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ, ਪ੍ਰਤਾਪ ਸਿੰਘ ਬਾਜਵਾ ਨੇ ਇੱਕ ਵਾਰੀ ਫੇਰ ਘੇਰਾ ਪਾਇਆ। ਪ੍ਰਤਾਪ ਸਿੰਘ ਬਾਜਵਾ ਨੇ ਇਹ ਗੱਲ ਕਹੀ ਹੈ ਕਿ ਦੇਖੋ ਆਮ ਆਦਮੀ ਪਾਰਟੀ ਦੇ ਹਾਲਾਤ ਕੀ ਬਣੇ ਪਏ ਆ। ਉਹ ਕਹਿੰਦੇ ਵੀ ਦੇਖੋ ਪੰਜਾਬ ਦੇ ਵਿੱਚ ਇੱਕ ਹੋਰ ਬਾਹਰੀ ਬੰਦੇ ਨੂੰ ਰਾਜਸਭਾ ਮੈਂਬਰ ਬਣਾਉਣ ਦੀਆਂ ਤਿਆਰੀਆਂ ਇਸ ਵੇਲੇ ਚੱਲ ਰਹੀਆਂ। ਪ੍ਰਤਾਪ ਸਿੰਘ ਬਾਜਵਾ ਨੇ ਗੱਲ ਕਹੀ ਹੈ ਕਿ ਇਸ ਵੇਲੇ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਬਿਲਕੁਲ ਨੰਗੀ ਚਿੱਟੀ ਹੋ ਚੁੱਕੀ ਹੈ, ਇਹਨਾਂ ਦੇ ਕੋਲੇ ਬੰਦਾ ਪੰਜਾਬ ਦਾ ਕਾਬਲ ਹੈ ਹੀ ਕੋਈ ਨਹੀਂ। ਇੱਕ ਤਾਂ ਸਵਾਲ ਉਹਨਾਂ ਨੇ ਕੀਤਾ ਵੀ ਜਿਹੜਾ ਸੰਜੀਵ ਅਰੋੜਾ ਤੁਸੀਂ ਉਮੀਦਵਾਰ ਬਣਾਇਆ ਲੁਧਿਆਣੇ ਹੋ, ਇਹ ਕੰਧਾਂ ਦੇ ਉੱਤੇ ਪੋਸਟਰ ਲਾਉਂਦਾ ਸੀ, ਇਹ ਦਰੀਆਂ ਝਾੜਦਾ ਸੀ, ਇਹ ਕਿਹੜਾ ਕੰਮ ਕਰਦਾ ਸੀ? ਤੁਸੀਂ ਤਾਂ ਇਹ ਗੱਲ ਕਹਿੰਦੇ ਸੀ ਵੀ ਭਾਈ ਨਵਾਂ ਪੂਰ ਸਿਆਸਤ ਦੇ ਵਿੱਚ ਲੈ ਕੇ ਆਵਾਂਗੇ, ਅਸੀਂ ਪੁਰਾਣੀਆਂ ਪਾਰਟੀਆਂ ਵਾਲਾ ਕੰਮ ਨਹੀਂ ਕਰਨਾ, ਇੱਕ ਨਵੀਂ ਧਿਰ ਖੜੀ ਕਰਾਂਗੇ। ਆਹ ਲੈ ਲਓ ਜੀ, ਕਰ ਲਓ ਨਵੀਂ ਧਿਰ ਖੜੀ। ਉਹ ਕਹਿੰਦੇ ਜੀ ਇਹ ਤਾਂ ਆਨੀ ਬਹਾਨੀ ਵੀ ਭਾਈ ਇੱਕ ਤਾਂ ਬੰਦਾ ਇੱਧਰ ਐਡਜਸਟ ਕਰ ਲਈਏ, ਜੇ ਇਹ ਸੀਟ ਖਾਲੀ ਹੋ ਜਾਂਦੀ ਫਿਰ ਦਿੱਲੀੋਂ ਇੱਕ ਬੰਦਾ ਇੱਥੇ ਐਡਜਸਟ ਕਰਾਂਗੇ ਆਪਦਾ ਰਾਜ ਸਭਾ ਦੇ ਨਾਂ ਦੇ ਉੱਤੇ। ਉਹਨਾਂ ਨੇ ਕਿਹਾ ਜੀ ਕਿ ਇੱਕ ਵਾਰ ਫੇਰ ਇੱਕ ਹੋਰ ਬਾਹਰੀ ਬੰਦਾ ਜਿਹੜਾ ਪੰਜਾਬ ਦੇ ਵਿੱਚ ਵਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ।
ਤੇ ਉਧਰ ਮਹਾਕੁੰਭ ਸਮਾਪਤ ਹੋ ਗਿਆ ਜੀ ਪੰਤਾਲੀ ਦਿਨ ਬਾਅਦ।
ਹਾਂ ਬਿਲਕੁਲ ਜੀ ਬਿਲਕੁਲ, ਮਹਾਕੁੰਭ ਦੀ ਸਮਾਪਤੀ ਹੋ ਗਈ ਹੈ ਤੇ ਕਹਿੰਦੇ ਜੀ ਹੁਣ ਤੱਕ ਤਰੇਹਠ ਕਰੋੜ ਦੇ ਕਰੀਬ ਲੋਕਾਂ ਦੇ ਵੱਲੋਂ ਇੱਥੇ ਇਸ਼ਨਾਨ ਕੀਤਾ ਗਿਆ। ਹਾਲਾਂਕਿ ਇਸ ਅੰਕ ਪੈਂਹਠ ਕਰੋੜ ਦੇ ਕਰੀਬ ਹੀ ਕਹਿੰਦੇ ਗਿਣਤੀ ਹੈਗੀ ਆ, ਅਮਰੀਕਾ ਦੀ ਆਬਾਦੀ ਤੋਂ ਦੁੱਗਣੀ ਸੰਗਤ ਆ ਜਿਹੜੀ ਸ਼ਰਧਾਲੂ ਆ ਜਿਹੜੇ, ਤੇ ਉਹਨਾਂ ਨੇ ਕਹਿੰਦੇ ਵੀ ਡੁਬਕੀ ਲਾਈ ਇੱਥੇ ਸੰਗਮ ਦੇ ਵਿੱਚ। ਡੁਬਕੀ ਲਾਉਣ ਵਾਲਿਆਂ ਦੀ ਇਹ ਜਿਹੜੀ ਗਿਣਤੀ ਆ ਇੱਕ ਸੌ ਤਰਾਨਵੇਂ ਦੇਸ਼ਾਂ ਦੀ ਕਹਿੰਦੇ ਜਨਸੰਖਿਆ ਤੋਂ ਵੱਧ ਆ। ਤੇ ਉਹ ਕਹਿੰਦੇ ਜੀ ਭਾਰਤ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹ ਖੂਬਸੂਰਤ ਤਰੀਕੇ ਦੇ ਨਾਲ ਸਾਰਾ ਕੁਝ ਹੋਇਆ ਹੈਗਾ, ਤੇ ਉਹ ਕਹਿੰਦੇ ਜੀ ਇੱਕ ਰਿਕਾਰਡ ਬਣ ਗਿਆ, ਦੁਨੀਆ ਦੇ ਵਿੱਚ ਰਿਕਾਰਡ ਬਣ ਗਿਆ। ਤੇ ਜਿਹੜੀ ਯੋਗੀ ਸਰਕਾਰ ਆ ਉਹ ਇਹ ਗੱਲ ਕਹਿੰਦੀ ਵੀ ਭਾਈ ਅਸੀਂ ਮੈਨੇਜਮੈਂਟ ਬਹੁਤ ਵਧੀਆ ਕੀਤੀ ਸੀ। ਪੰਤਾਲੀ ਦਿਨ ਉਹ ਕਹਿੰਦੇ ਜੀ ਇਹ ਸਾਰਾ ਮਹਾਸੰਗਮ ਚੱਲਿਆ ਤੇ ਇੱਕ ਕਰੋੜ ਤੇ ਤਰਵੰਜਾ ਲੱਖ ਲੋਕ ਉਹ ਗੱਲ ਕਹਿੰਦੇ ਜੀ ਕਿ ਅੱਜ ਰਾਤੀ ਯਾਨੀ ਕਿ ਹੁਣ ਤੋਂ ਕੁਝ ਘੰਟੇ ਪਹਿਲਾਂ ਤੱਕ ਅੱਜ ਅੱਜ ਦੇ ਵਿੱਚ ਇਸ਼ਨਾਨ ਕਰ ਚੁੱਕੇ ਆ। ਸੋ ਭਾਈ ਇਹ ਕਈ ਤਰ੍ਹਾਂ ਦੀਆਂ ਮਿੱਠੀਆਂ ਤੇ ਖੱਟੀਆਂ ਯਾਦਾਂ ਛੱਡ ਗਿਆ। ਇੱਥੇ ਕਈ ਲੋਕਾਂ ਦੀ ਮੌਤ ਹੋਈ ਆ, ਇੱਥੇ ਕਈ ਲੋਕ ਮਿਲੇ ਆ, ਕਈ ਲੋਕਾਂ ਨੇ ਕਾਰੋਬਾਰ ਕੀਤਾ, ਕਈ ਲੋਕਾਂ ਨੇ ਡਮਡਮਾ ਫਿੱਟ ਕੀਤਾ, ਕਈ ਲੋਕਾਂ ਨੇ ਅੰਧ ਵਿਸ਼ਵਾਸੀ ਗੱਲਾਂ ਕੀਤੀਆਂ, ਕਈ ਲੋਕਾਂ ਨੇ ਸਿਆਣੀਆਂ ਗੱਲਾਂ ਕੀਤੀਆਂ, ਕਈ ਲੋਕਾਂ ਨੇ ਰਾਜਨੀਤੀ ਕੀਤੀ ਆ, ਤੇ ਬੜਾ ਕੁਝ ਹੋਇਆ ਸੀ ਜੀ।
ਮੈਂ ਇੱਕ ਰਿਪੋਰਟ ਪੜ੍ਹ ਰਿਹਾ ਸੀ ਰਾਤੀ, ਉਹਦੇ ਵਿੱਚ ਲਿਖਿਆ ਕਿ ਬੜੀ ਦੂਰੋਂ ਦੂਰੋਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਆ ਕੇ ਲੋਕਾਂ ਨੇ ਕਾਰੋਬਾਰ ਵਾਲੀਆਂ ਦੁਕਾਨਾਂ ਲਾਈਆਂ ਹੋਈਆਂ ਸੀ, ਸਜਾਈਆਂ ਹੋਈਆਂ ਸੀ, ਬੜੀ ਕਮਾਈ ਕਰਕੇ ਜਾ ਰਹੇ ਨੇ ਜੀ ਉਹ। ਭਿਖਾਰੀਆਂ ਦੀ ਬੜੀ ਮੌਜ ਰਹੀ ਕਹਿੰਦੇ ਜੀ।
ਬਿਲਕੁਲ ਜੀ ਬਿਲਕੁਲ, ਇਹ ਗੱਲ ਸੱਚੀ। ਮੈਂ ਨਾ ਜੀ ਕਮਾਲ ਦੀ ਗੱਲ ਇਹ ਆ, ਜਿਹੜੇ ਨਾ ਮੱਥੇ ਦੇ ਉੱਤੇ ਟਿੱਕਾ ਲਾਉ ਤਿਲਕ ਲਾਉਂਦੇ ਹੁੰਦੇ ਜਿਹਨੂੰ ਅਸੀਂ ਤਿਲਕ ਕਹਿੰਦੇ ਆ, ਉਹ ਜੀ ਵੀਹ ਰੁਪਏ ਦਾ ਤਿਲਕ ਲੱਗਦਾ ਸੀਗਾ।
ਹਾਂਜੀ,
ਤੇ ਬੰਦਾ ਦੀ ਮੈਂ ਇੱਕ ਰਿਪੋਰਟ ਪੜ੍ਹੀ, ਉਹ ਕਹਿੰਦਾ ਦਿਨ ਦੇ ਵਿੱਚ ਮੈਂ ਪੰਜ ਤੋਂ ਲੈ ਕੇ ਸੱਤ ਹਜ਼ਾਰ ਬੰਦੇ ਦੇ ਮੱਥੇ ਦਾ ਟਿੱਕਾ ਲਾ ਦਿੰਦਾ। ਮਤਲਬ ਇਹ ਦਾਤਣਾ ਵੇਚਣ ਵਾਲੇ ਜਿਹੜੇ ਹਰ ਰੋਜ਼ ਦਸ ਤੋਂ ਲੈ ਕੇ ਬਾਰਾਂ ਹਜ਼ਾਰ ਰੁਪਏ ਜਿਹੜੀਆਂ ਦਾਤਣਾ ਵੇਚ ਜਾਂਦੇ ਸੀ। ਮਤਲਬ ਇਹ ਆ ਵੀ ਜਦੋਂ ਗੱਡੀ ਤਾਂ ਖੜ ਜਾਂਦੀ ਸੀ ਦਸ ਕਿਲੋਮੀਟਰ ਪਿੱਛੇ, ਦਸ ਕਿਲੋਮੀਟਰ ਗੱਡੀ ਪਿੱਛੇ ਖੜਦੀ ਸੀ ਜਾਂ ਪੰਜ ਕਿਲੋਮੀਟਰ ਗੱਡੀ ਪਿੱਛੇ ਖੜਦੀ ਸੀ, ਤੁਸੀਂ ਸੰਗਮ ਤੱਕ ਜਾਣਾ ਹੈਗਾ ਤੇ ਜਿਹੜਾ ਆਟੋ ਵਾਲਾ ਉਹ ਵੀ ਦੋ ਹਜ਼ਾਰ ਰੁਪਏ ਲੈਂਦਾ ਹੁੰਦਾ ਸੀ।
ਵਾਹ ਜੀ। <laughs> ਤੇ ਕਲਾ ਜਗਤ ਨਾਲ ਜੁੜੀ ਕੋਈ ਖਬਰ ਹੈ?
ਦੇਖੋ ਜੀ, ਕਲਾ ਜਗਤ ਨਾਲ ਜੁੜੀ ਖਬਰ ਤਾਂ ਇਹ ਹੈ ਵੀ ਪਰਸੋਂ ਯਾਨੀ ਕਿ ਸ਼ੁੱਕਰਵਾਰ ਨੂੰ ਇੱਕ ਫਿਲਮ ਪੰਜਾਬੀ ਰਿਲੀਜ਼ ਹੋਣੀ ਹੈ ਬਦਨਾਮ। ਇਹ ਹੁਣ ਬਦਨਾਮ ਦਾ ਨਾਂ ਕਿੰਨਾ ਕੁ ਹੁੰਦਾ ਇਹ ਸਮਾਂ ਦੱਸੂਗਾ, ਪਰ ਜਿਹੜੀ ਗਿੱਪੀ ਗਰੇਵਾਲ ਦੀ ਫਿਲਮ ਆ ਅਕਾਲ, ਉਹ ਦਸ ਅਪ੍ਰੈਲ ਨੂੰ ਰਿਲੀਜ਼ ਹੋਣੀ ਹੈ ਜੀ।
ਤੇ ਮੌਸਮ ਦਾ ਕੀ ਹਾਲ ਚਾਲ ਹੈ ਜੀ?
ਮੌਸਮ ਪੰਜਾਬ ਦਾ ਗਰਮ ਹੈ ਜੀ। ਜਦੋਂ ਮੈਂ ਇਹਨਾਂ ਖਬਰਾਂ ਦੀ ਸਾਂਝ ਪਾ ਰਿਹਾ ਇਸ ਵੇਲੇ ਵੀ ਗਰਮ ਆ, ਕੋਈ ਜੈਕਟ ਪਾਉਣ ਦੀ, ਕੋਈ ਕੰਬਲ ਲੈ ਕੇ ਬਹਿਣ ਦੀ ਲੋੜ ਨਹੀਂ ਹੈ। ਦੁਪਹਿਰ ਦੇ ਵੇਲੇ ਵੀ ਧੁੱਪ ਤਿੱਖੀ ਨਿਕਲੀ ਹੈ। ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ ਅਠਤਾਲੀ ਘੰਟੇ ਦੇ ਵਿੱਚ ਸ਼ਾਇਦ ਕੋਈ ਥਾਵਾਂ ਤੇ ਕਣੀਆਂ ਪੈਣ ਜੀ।
ਬਹੁਤ ਧੰਨਵਾਦ ਟਹਿਣਾ ਜੀ, ਬਹੁਤ ਬਹੁਤ ਸ਼ੁਕਰੀਆ।
ਬੜੀ ਮਿਹਰਬਾਨੀ।